ਪੰਜਾਬੀ ਨੌਜਵਾਨ ਹੋਇਆ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ। ਸਰਕਾਰੀ ਸਕੂਲਾਂ 'ਚ ਮੁੱਢਲੀ ਪੜ੍ਹਾਈ ਕਰਕੇ ਪਿੰਡ ਥਲੀ ਖੁਰਦ ਨੌਜਵਾਨ ਇੰਦਰਪ੍ਰੀਤ ਸਿੰਘ ਲੌਂਗੀਆ ਨੇ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ ਹੋ ਕੇ ਵਿਦੇਸ਼ਾਂ ਦੀ ਧਰਤੀ ਵਿੱਚ ਗੱਡੇ ਝੰਡੇ। ਪੰਜਾਬ, ਰੋਪੜ ਜ਼ਿਲ੍ਹੇ, ਘਨੌਲੀ ਇਲਾਕੇ ਅਤੇ ਆਪਣੇ ਪਿੰਡ ਥਲੀ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਚਮਕਾਇਆ। ਨੌਜਵਾਨ ਦੇ ਪਰਿਵਾਰਿਕ ਮੈਂਬਰ ਪੱਬਾਂ ਭਾਰ। ਕਹਿੰਦੇ, ਸਾਡੇ ਮੁੰਡੇ ਨੇ ਬਹੁਤ ਮਿਹਨਤ ਕੀਤੀ ਅਤੇ ਉਹੀ ਮਿਹਨਤ ਰੰਗ ਲਿਆਈ। ਦੇਖੋ ਨੌਜਵਾਨ ਦੀ ਸਫਲਤਾ ਦੀ ਕਹਾਣੀ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਜ਼ੁਬਾਨੀ। ਕਰ ਦਿਓ ਦਬਕੇ ਸ਼ੇਅਰ ਪੋਸਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਇੱਕ ਆਪਣੇ ਥਲੀ ਘਨੌਲੀ ਲਾਗਲੇ ਪਿੰਡ ਥਲੀ ਖੁਰਦ ਦਾ ਨੌਜਵਾਨ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ ਹੋਇਆ। ਬੜੇ ਮਾਣ ਵਾਲੀ ਗੱਲ ਆ, ਕਿਉਂਕਿ ਦੇਖਦੇ ਆ ਕਿ ਇੱਥੇ ਅਸੀਂ ਆਪਣੇ ਦੇਸ਼ ਵਿੱਚ ਨਹੀਂ ਲੈਫ ਇੱਕ ਆਮ ਸਿਪਾਹੀ ਭਰਤੀ ਹੋ ਸਕਦੇ, ਇਹ ਦੂਜੇ ਸੂਬੇ, ਦੂਜੇ ਆਪਣੇ ਵਿਦੇਸ਼ਾਂ ਦੀ ਧਰਤੀ ਵਿੱਚ, ਉਹ ਵੀ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ ਹੋਏ ਅਤੇ ਬੜੇ ਮਾਣ ਵਾਲੀ ਗੱਲ ਆ ਇੱਕ ਆਪਣੇ ਰੋਪੜ ਜ਼ਿਲ੍ਹੇ ਲਈ, ਪੂਰੇ ਪੰਜਾਬ ਲਈ ਅਤੇ ਆਪਣੇ ਘਨੌਲੀ ਇਲਾਕੇ ਲਈ ਅਤੇ ਥਲੀ ਖੁਰਦ ਲਈ। ਅਤੇ ਇਹਨਾਂ ਨਾਲ ਇਹਨਾਂ ਦੇ ਘਰ ਪਹੁੰਚੇ ਆ ਨੌਜਵਾਨ ਦੇ, ਜਿਨ੍ਹਾਂ ਦਾ ਨਾਮ ਹੈਗਾ ਇੰਦਰਪ੍ਰੀਤ ਸਿੰਘ ਸੈਣੀ। ਅਤੇ ਇੰਦਰਪ੍ਰੀਤ ਸਿੰਘ ਲੌਂਗੀਆ ਜੀ ਦੇ ਘਰ ਪਹੁੰਚੇ ਆ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਇਕੱਤਰ ਹੋਏ ਨੇ ਅਤੇ ਖੁਸ਼ੀ ਦਾ ਆਲਮ ਆ ਅਤੇ ਇਹਨਾਂ ਨਾਲ ਗੱਲਬਾਤ ਕਰਦੇ ਅਤੇ ਕਿਵੇਂ ਇਹਨਾਂ ਨੇ ਅਚੀਵਮੈਂਟ ਪ੍ਰਾਪਤ ਕਰੀ ਆ ਅਤੇ ਗੱਲਬਾਤ ਕਰਦੇ ਉਹਨਾਂ ਦੇ ਪਿਤਾ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਛਾ ਜੀ, ਕਿਵੇਂ ਦੇਖਦੇ ਆ ਅੱਜ ਤੁਹਾਡਾ ਮੁੰਡਾ ਇੰਦਰਪ੍ਰੀਤ ਸਿੰਘ ਲੌਂਗੀਆ ਪੁੱਤਰ ਆਪਣਾ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ ਹੋਇਆ? ਕਿਉਂਕਿ ਦੇਖਦੇ ਹਾਂ ਕਿ ਆਪਾਂ ਆਪਣੇ ਦੇਸ਼ ਵਿੱਚ ਨਹੀਂ ਇੱਕ ਆਮ ਸਿਪਾਹੀ ਭਰਤੀ ਹੋ ਸਕਦੇ, ਇਹ ਤਾਂ ਫਿਰ ਬੜੀ ਮਾਣ ਵਾਲੀ ਗੱਲ ਆ, ਉਹ ਵੀ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਭਰਤੀ ਹੋਣਾ ਬੜੇ ਮਾਣ ਵਾਲੀ ਗੱਲ ਆ। ਅਤੇ ਕਿਆ ਕਹਿਣਾ ਚਾਹੋਗੇ ਜੀ?
ਸਾਨੂੰ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਬੇਟਾ ਕੈਨੇਡਾ ਏਅਰ ਫੋਰਸ ਦੇ ਵਿੱਚ ਲੈਫਟੀਨੈਂਟ, ਬਤੌਰ ਲੈਫਟੀਨੈਂਟ ਭਰਤੀ ਹੋਇਆ ਅਤੇ ਇਲਾਕੇ ਨੂੰ ਵੀ ਮਾਣ ਵਾਲੀ ਗੱਲ ਹੈ ਸਾਰੀ।
ਅੱਛਾ ਜੀ। ਅੱਛਾ ਜੀ।
ਅਤੇ ਬਾਕੀ ਅਗਲੇ ਨੌਜਵਾਨਾਂ ਨੂੰ ਸੇਧ ਮਿਲਣੀ ਚਾਹੀਦੀ ਹੈ ਕਿ ਉਹ ਵੀ ਚੰਗੀ ਪੜ੍ਹਾਈ ਕਰਨ ਅਤੇ ਚੰਗੀਆਂ ਤਰੱਕੀਆਂ ਬਖਸ਼ਣ।
ਇਹ ਕਿਵੇਂ ਇਹ ਅਚੀਵਮੈਂਟ ਲਈ ਕਿਵੇਂ ਉਹਨਾਂ ਨੂੰ ਇਹ ਆਪਣਾ ਕਰਨੇ ਪਏ, ਮਿਹਨਤ ਕਰਨੀ ਪਈ ਜੀ?
ਪਹਿਲਾਂ ਇਹ ਸ਼ੁਰੂ ਤੋਂ ਪ੍ਰਾਇਮਰੀ ਸਕੂਲ ਥੜੀ ਕਲਾਂ ਦੇ ਵਿੱਚ ਪੰਜਵੀਂ ਤੱਕ ਪੜ੍ਹਿਆ। ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਸਕੂਲ ਘਨੌਲੀ ਵਿੱਚ।
ਅੱਛਾ, ਸਰਕਾਰੀ ਸਕੂਲ 'ਚ ਪੜ੍ਹ ਕੇ ਹੀ ਐਡੀ ਬੜੀ ਅਚੀਵਮੈਂਟ ਕਰੀ ਆ।
ਹਾਂਜੀ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪਲੱਸ ਟੂ ਕੀਤੀ ਅਤੇ ਉਸ ਤੋਂ ਬਾਅਦ ਰਿਆਤ ਕਾਲਜ ਡਿਪਲੋਮਾ ਕੀਤਾ ਜੀ।
ਹਾਂਜੀ।
ਉਸ ਤੋਂ ਬਾਅਦ ਬੀ ਟੈਕ ਇੰਜੀਨੀਅਰ ਕੀਤੀ ਇਹਨੇ ਦੁਆਬਾ ਕਾਲਜ ਕੁਰਾਲੀ ਚਨਾਲੋਂ।
ਅੱਛ ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹ ਸਟੱਡੀ ਬੇਸ 'ਤੇ ਜੂਨ ਸਤਾਰਾਂ ਦੇ ਵਿੱਚ ਕੈਨੇਡਾ ਚਲੇ ਗਏ।
ਹੂੰ। ਅੱਛਾ ਜੀ।
ਉੱਥੇ ਸਖਤ ਬਤੌਰ ਸੁਪਰਵਾਈਜ਼ਰ ਟਰਾਂਸਪੋਰਟ ਵਿੱਚ ਕੰਮ ਕੀਤਾ ਅਤੇ ਨਾਲ ਦੀ ਨਾਲ ਇਹਨਾਂ ਨੇ ਏਅਰਕ੍ਰਾਫਟ ਕੋਰਸ ਦੀ ਪੜ੍ਹਾਈ ਕੀਤੀ ਅਤੇ ਉਸ ਤੋਂ ਬਾਅਦ ਟੈਸਟ ਕਲੀਅਰ ਹੋਣ ਤੋਂ ਬਾਅਦ ਇਹਨਾਂ ਨੂੰ ਨਿਯੁਕਤੀ ਪੱਤਰ ਕੱਲ੍ਹ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਿਲਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਤਾਂ ਇਹੀ ਚਾਹੁੰਦਾ।
ਤੁਹਾਨੂੰ ਵੀ ਕਿਵੇਂ ਪਤਾ ਲੱਗਿਆ? ਉਹਨਾਂ ਨੇ ਆਪਣੀ ਸਟੋਰੀ ਪਾਈ ਫੇਸਬੁੱਕ 'ਤੇ ਕਿ ਫੋਨ ਆਇਆ ਸੀ ਵੀ ਮੈਂ ਪਾਪਾ?
ਉਹਨਾਂ ਨੂੰ ਉਹਨਾਂ ਨੇ ਫੋਟੋ ਪਾਈ ਹੈ ਜੋ ਸੈਲੀਬ੍ਰੇਸ਼ਨ ਨੈੱਟ 'ਤੇ।
ਨੈੱਟ 'ਤੇ? ਅੱਛਾ ਜੀ, ਵੀ ਮੈਂ ਇੱਦਾਂ ਸਿਲੈਕਟ ਹੋ ਗਿਆ ਹੈਂ।
ਹਾਂਜੀ, ਫੋਟੋ ਪਾਈ।
ਅਤੇ ਐਡਾ ਬੜਾ ਉਹ ਵੀ ਇਹ ਕੈਨੇਡੀਅਨ ਏਅਰ ਫੋਰਸ ਵਿੱਚ ਲੈਫਟੀਨੈਂਟ ਲੱਗਣਾ ਬੜੇ ਮਾਣ ਵਾਲੀ ਗੱਲ ਆ। ਤਾਂ ਕਿਵੇਂ ਦੇਖਦੇ ਇਸ ਚੀਜ਼ ਨੂੰ, ਕਿਵੇਂ ਹੁਣ ਖੁਸ਼ੀ ਦਾ ਮਾਹੌਲ ਆ ਅਤੇ ਕਿਆ ਕਹਿਣਾ ਚਾਹੋਗੇ ਹੋਰ?
ਸਾਨੂੰ ਬਹੁਤ ਖੁਸ਼ੀ ਆ ਵੀ ਸਾਡਾ ਬੱਚਾ ਜਿਹੜਾ ਇਹ ਬਤੌਰ ਲੈਫਟੀਨੈਂਟ ਕੈਨੇਡੀਅਨ ਏਅਰ ਫੋਰਸ ਦੇ ਵਿੱਚ ਭਰਤੀ ਹੋਇਆ।
ਹਾਂਜੀ।
ਅਤੇ ਬਾਕੀ ਮੈਂ ਅਗਲੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਭਾਈ ਸਹੀ ਮਿਹਨਤ ਕਰੋ, ਸਿੱਧੇ ਰਸਤੇ ਤੁਰੋ, ਨਸ਼ਿਆਂ ਨੂੰ ਤਿਆਗੋ ਅਤੇ ਸਫਲਤਾ ਪ੍ਰਾਪਤ ਕਰੋ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।